ਕੋਟਪਾ ਐਕਟ ਨੂੰ ਸਖਤੀ ਨਾਲ ਲਾਗੂ ਕਰਨ ਸੰਬੰਧੀ ਸਿਵਲ ਸਰਜਨ ਅੰਮ੍ਰਿਤਸਰ ਡਾਕਟਰ ਸੁਮਿਤ ਸਿੰਘ ਦੇ ਨਿਰਦੇਸ਼ਾਂ ਤੇ ਜ਼ਿਲ੍ਹਾ ਨੋਡਲ ਅਫਸਰ ਐਨਟੀਸੀਪੀ ਕਮ ਡੀਡੀਐਚਓ ਡਾਕਟਰ ਜਗਨਜੋਤ ਕੌਰ ਵੱਲੋਂ ਇੱਕ ਸਪੈਸ਼ਲ ਟੀਮ ਦਾ ਗਠਨ ਕੀਤਾ ਗਿਆ, ਜਿਸ ਵਿੱਚ ਜ਼ਿਲ੍ਹਾ ਐਮਈਆਈਓ ਅਮਰਦੀਪ ਸਿੰਘ, ਮੈਡੀਕਲ ਅਫਸਰ ਡਾਕਟਰ ਸ਼ਬਨਮ, ਐਸਆਈ ਪਰਮਜੀਤ ਸਿੰਘ, ਹਰਜਿੰਦਰਪਾਲ ਸਿੰਘ, ਸੁਰਜੀਤ ਸਿੰਘ, ਰਿਸ਼ਪਾਲ ਸਿੰਘ ਅਤੇ ਹਰਪ੍ਰੀਤ ਸਿੰਘ ਸਣੇ ਸਹਾਇਕ ਸਟਾਫ ਮੈਂਬਰ ਸ਼ਾਮਿਲ ਸਨ। ਇਸ ਟੀਮ ਵੱਲੋਂ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਮਾਲ ਰੋਡ, ਏਅਰਪੋਰਟ ਰੋਡ ਅਤੇ ਰਾਜਾਸਾਂਸੀ ਦੇ ਨੇੜੇ ਦੇ ਇਲਾਕਿਆਂ ਵਿੱਚ ਬਾਰਾਂ ਦੁਕਾਨਦਾਰਾਂ ਅਤੇ ਪਬਲਿਕ ਪਲੇਸ ਤੇ ਸਿਗਰਟ ਪੀਣ ਵਾਲੇ ਲੋਕਾਂ ਦੇ ਮੌਕੇ ਤੇ ਚਲਾਨ ਕੱਟੇ ਗਏ ਅਤੇ ਪੰਜਾਬ ਸਰਕਾਰ ਵੱਲੋਂ ਕੋਟਪਾ ਐਕਟ ਦੇ ਤਹਿਤ ਸਮੂਹ ਤੰਬਾਕੂ ਵਿਕਰੇਤਾਵਾਂ ਨੂੰ ਚੇਤਾਵਨੀ ਦਿੰਦਿਆਂ ਹਦਾਇਤਾਂ ਜਾਰੀ ਕੀਤੀਆਂ ਗਈਆਂ ਅਤੇ ਮੌਕੇ ਤੇ ਬਿਨਾਂ ਮਾਪਦੰਡ ਵਾਲੇ ਸਿਗਰਟ ਪ੍ਰੋਡਕਟ ਵੀ ਨਸ਼ਟ ਕੀਤੇ ਗਏ। ਇਸ ਮੌਕੇ ਡਾਕਟਰ ਜਗਨਜੋਤ ਕੌਰ ਵੱਲੋਂ ਜਾਣਕਾਰੀ ਦਿੰਦੇ ਦੱਸਿਆ ਗਿਆ ਕਿ ਭਾਰਤ ਸਰਕਾਰ ਵੱਲੋਂ ਜਾਰੀ ਨੋਟੀਫਿਕੇਸ਼ਨ ਮਿਤੀ ਇੱਕੀ ਜੁਲਾਈ ਦੋ ਹਜ਼ਾਰ ਵੀਹ ਅਨੁਸਾਰ ਇਹ ਲਾਜ਼ਮੀ ਕੀਤਾ ਗਿਆ ਹੈ ਕਿ ਹਰੇਕ ਤੰਬਾਕੂ ਪ੍ਰੋਡਕਟ ਦੇ ਪੈਕਟ ਤੇ ਦੋਵਾਂ ਪਾਸੇ ਇੱਕ ਨਿਰਧਾਰਿਤ ਮਾਪਦੰਡ ਅਨੁਸਾਰ ਇੱਕ ਨਿਰਧਾਰਿਤ ਫੋਟੋ ਅਤੇ ਉਸ ਉੱਪਰ "ਤੰਬਾਕੂ ਦਰਦਨਾਕ ਮੌਤ ਦਾ ਕਾਰਨ ਬਣਦਾ ਹੈ, ਇਸ ਨੂੰ ਅੱਜ ਹੀ ਬੰਦ ਕਰੋ, ਸੰਪਰਕ ਨੰਬਰ ਇੱਕ ਅੱਠ ਜ਼ੀਰੋ ਜ਼ੀਰੋ ਇੱਕ ਇੱਕ ਦੋ ਤਿੰਨ ਪੰਜ ਛੇ" ਲਿਖਿਆ ਜਾਣਾ ਲਾਜ਼ਮੀ ਹੈ। ਉਹਨਾਂ ਕਿਹਾ ਕਿ ਜੇਕਰ ਕੋਈ ਵੀ ਦੁਕਾਨਦਾਰ ਇਹਨਾਂ ਨਿਯਮਾਂ ਦੀ ਉਲੰਘਣਾ ਕਰਦੇ ਤੰਬਾਕੂ ਸਮਾਨ ਵੇਚਦਾ ਪਾਇਆ ਗਿਆ ਤਾਂ ਉਸ ਵਿਰੁੱਧ ਧਾਰਾ ਵੀਹ ਦੇ ਤਹਿਤ ਸਖਤ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਅੱਜ ਅਸੀਂ ਐਨਟੀਸੀਪੀ ਟੀਮ ਨੇ ਕੋਟਪਾ ਐਕਟ ਦੇ ਅਧੀਨ ਸਿਵਲ ਸਰਜਨ ਅੰਮ੍ਰਿਤਸਰ ਦੇ ਦਿਸ਼ਾ ਨਿਰਦੇਸ਼ਾਂ ਤੇ ਬਸੰਤ ਐਵਨਿਊ ਇਲਾਕੇ ਦੇ ਵਿੱਚ ਰੇਡ ਕੀਤੇ ਹੈ। ਜਿਹੜੀਆਂ ਪਾਨ ਦੀਆਂ ਦੁਕਾਨਾਂ, ਸਿਗਰਟ ਬੀੜੀ ਦੀਆਂ ਦੁਕਾਨਾਂ ਪਾਈਆਂ ਗਈਆਂ, ਉਹਨਾਂ ਤੇ ਰੇਡ ਕੀਤੇ ਹੈ ਤੇ ਜਿਹੜੇ ਉਹ ਅਨਅਧਿਕਾਰਿਤ, ਜਿਹੜੇ ਬਿਨਾਂ ਪਿਕਟੋਰੀਅਲ ਵਾਰਨਿੰਗ ਤੋਂ ਜਿਹੜੀਆਂ ਸਿਗਰਟਸ, ਇੰਪੋਰਟਡ ਸਿਗਰਟਸ ਵੇਚਦੇ ਆ, ਉਹ ਸਾਰੀਆਂ ਜ਼ਬਤ ਕੀਤੀਆਂ ਤੇ ਡਿਸਟਰੋਏ ਕੀਤੀਆਂ। ਸਭ ਤੋਂ ਵੱਡੀ ਗੱਲ ਹੈ ਕਿ ਇਹ ਜਿਹੜਾ ਖੋਖਾ ਹੈ, ਇੱਕ ਸਕੂਲ ਦੇ ਸੌ ਗਜ਼ ਦੇ ਅ, ਦਾਇਰੇ ਵਿੱਚ ਆਉਂਦਾ ਹੈ, ਸੋ ਇਹ ਅਨਅਧਿਕਾਰਿਤ ਹੈ, ਇਹਦੇ ਤੇ ਪੁਲਿਸ ਕਾਰਵਾਈ ਕੀਤੀ ਜਾਏਗੀ। ਸਭ ਤੋਂ ਵੱਡੀ ਗੱਲ ਹੈ ਕਿ ਕੋਈ ਵੀ ਟੋਪੀ ਤੇ ਜਿਹੜੇ ਗਾਈਡਲਾਈਨਸ ਹੈ, ਉਹਦੇ ਅੰਡਰ ਕੋਈ ਵੀ ਸਕੂਲ ਦੇ ਸੌ ਮੀਟਰ ਦੇ ਘੇਰੇ ਦੇ ਵਿੱਚ ਕੋਈ ਇਹੋ ਜਿਹੀ ਦੁਕਾਨ ਨਹੀਂ ਹੋਣੀ ਚਾਹੀਦੀ ਤੇ ਨਾ ਹੀ ਅਠਾਰਾਂ ਸਾਲ ਤੋਂ ਘੱਟ ਕਿਸੇ ਬੱਚੇ ਨੂੰ ਕੋਈ ਸਿਗਰਟ ਬ- ਅ, ਬੀੜੀ ਵੇਚਦਾ ਹੋਇਆ ਜੇ ਪਾਇਆ ਗਿਆ ਤੇ ਉਹ ਇੱਕ ਅਪਰਾਧ ਹੈ। ਅਸੀਂ ਕਾਰਵਾਈ ਇਹ ਕਰਦੇ ਹਾਂ ਕਿ ਪਹਿਲੇ ਤੇ ਸਾਰੀ ਇਹਨਾਂ ਦੀ ਜਿੰਨਾ ਵੀ ਉਹ ਅਨਅਧਿਕਾਰਿਤ ਅ, ਹੁੰਦਾ ਇਹਨਾਂ ਕੋਲ ਸਮਾਨ, ਉਹ ਅਸੀਂ ਜ਼ਬਤ ਕਰਦੇ ਹਾਂ, ਉਹ ਡਿਸਟਰੋਏ ਕਰਦੇ ਹਾਂ ਤਾਂ ਕਿ ਇਹ ਦੁਬਾਰਾ ਕਿਸੇ ਨੂੰ ਨਾ ਵੇਚ ਸਕਣ। ਸਟ੍ਰਿਕਟ ਵਾਰਨਿੰਗ ਦਿੰਦੇ ਹਾਂ ਔਰ ਫਿਰ ਰੀਚੈਕਿੰਗਸ ਕਰਦੇ ਹਾਂ ਕਿ ਇਹ ਦੁਬਾਰਾ ਇਹ ਚੀਜ਼ ਨਾ ਰੱਖਣ ਔਰ ਨਾ ਹੀ ਵੇਚਣ। ਫਿਰ ਉਹਨਾਂ ਦੇ ਉੱਪਰ ਪੁਲਿਸ ਕਾਰਵਾਈ ਹੁੰਦੀ ਹੈ। ਫਿਰ ਅਸੀਂ ਪੁਲਿਸ ਨੂੰ ਇਨਫੋਰਮ ਕਰਦੇ ਹਾਂ, ਪੁਲਿਸ ਦੀ ਟੀਮ ਦੇ ਨਾਲ ਫਿਰ ਦੂਸਰੀ ਵਾਰੀ ਰੇਡ ਕਰਕੇ ਇਹਨਾਂ ਨੂੰ ਪੁਲਿਸ ਕਾਰਵਾਈ ਕੀਤੀ ਜਾਂਦੀ। ਹਾਂਜੀ, ਇਹ ਬਿਲਕੁਲ ਜਾਰੀ ਰਹੇਗੀ। ਇਹ ਸਾਡਾ ਮੁਹਿੰਮ ਚੱਲ ਰਿਹਾ ਪੰਜਾਬ ਨੂੰ ਟੋਬੈਕੋ ਫ੍ਰੀ ਬਣਾਉਣ ਦਾ। ਅੰਮ੍ਰਿਤਸਰ ਜ਼ਿਲ੍ਹੇ ਨੂੰ ਖਾਸ ਤੌਰ ਤੇ ਇੱਕ ਹੋਲੀ ਸਿਟੀ ਹੋਣ ਦੇ ਨਾਤੇ ਟੋਬੈਕੋ ਫ੍ਰੀ ਬਣਾਉਣ ਦਾ ਸਾਡਾ ਪੂਰਾ ਪੁਰਜ਼ੋਰ ਕੋਸ਼ਿਸ਼ ਹੈ। ਉਹਦੇ ਵਿੱਚ ਅੱਜ ਅਸੀਂ ਪੰਜ ਦੁਕਾਨਾਂ ਦੀ ਰੇਡ ਕੀਤੀ ਹੈ ਅਤੇ ਚਲਾਨ ਕੱਟੇ ਹਨ।